ਤੇ ਜੈਨੂਅਨ ਬੰਦੇ ਦੇ ਗੁਰੂ ਗ੍ਰੰਥ ਸਾਹਿਬ ਕੋਲ ਲਿਜਾਣ ਲਿਜਾਣ ਵਿੱਚ ਫਰਕ ਹੈ। ਇੱਕ ਬੰਦਾ ਉਹ ਹੈ ਜਿਹੜਾ ਤੈਨੂੰ ਕਹਿੰਦਾ ਹੈ ਵੀ ਗੁਰਬਾਣੀ ਕੋਲ ਲੈ ਕੇ ਚੱਲਦਾ, ਉਹ ਤੈਨੂੰ ਦੱਸਣਗੇ ਵੀ ਕੰਡਿਆਂ ਤੇ ਪੈਣਾ ਕਿੱਦਾਂ, ਦੁੱਖਾਂ ਦਾ ਸਾਹਮਣਾ ਕਿੱਦਾਂ ਕਰਨਾ ਹੈ। ਇੱਕ ਇਹ ਹੈ। ਦੂਜਾ ਕਹਿੰਦਾ ਆ ਜਾ, ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਲੈ ਕੇ ਜਾਣਾ, ਤੇਰੀ ਜ਼ਿੰਦਗੀ 'ਚ ਕੋਈ ਦੁੱਖ ਆਉਣਾ ਹੀ ਨਹੀਂ। ਹੁਣ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਜੇ ਦੁੱਖ ਨਹੀਂ ਆਉਣਾ ਤੇ ਵਿਕਾਸ ਕਿਵੇਂ ਹੋਊ ਤਕਲੀਫਾਂ ਤੋਂ ਬਿਨਾਂ? ਲੈ ਹੁਣ ਆਪਾਂ ਅਰਦਾਸ ਕਰ ਦਿੰਨੇ ਆ ਸਾਰੇ, ਤੇਰੇ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਾ ਆਵੇ। ਜੇ ਆਪਾਂ ਮੇਰੇ ਮਗਰ ਲੱਗ ਕੇ ਇੱਥੇ ਗੋਲਕ ਦੇ ਵਿੱਚ ਪਾ ਦਿਓ 5000 ਰੁਪਈਆ ਤੇ ਅਰਦਾਸ ਕਰ ਦਿਓ ਵੀ ਬੱਚਿਆਂ ਦੀ ਜ਼ਿੰਦਗੀ 'ਚ ਦੁੱਖ ਨਾ ਆਵੇ, ਫਿਰ ਐਗਜ਼ਾਮ ਪੇਪਰਾਂ ਮੇਰਾ ਤੂੰ ਰੋਂਦਾ ਹੀ ਰਹਿਣਾ ਹਰ ਵੇਲੇ, ਓਏ ਤੂੰ ਮੇਰੇ ਤੋਂ ਕੀ ਸਿੱਖਿਆ, ਤੇਰਾ ਮੇਰੇ ਨਾਲ ਕਨੈਕਸ਼ਨ ਦੱਸ ਕੀ ਹੈ, ਤੂੰ ਆਪਣੇ ਆਪ ਨੂੰ ਮੇਰੇ ਨਾਲ ਜੋੜਦਾ ਕਿੱਦਾਂ ਹੈ, ਮੇਰੇ ਤੇ ਤੇਰੇ 'ਚ ਸੰਬੰਧ ਕੀ ਹੈ? ਦਾੜ੍ਹੀ ਕਰਕੇ ਜੋੜਦਾ ਮੈਨੂੰ ਵੀ ਤੇਰੀ ਦਾੜ੍ਹੀ ਮੇਰੀ ਦਾੜ੍ਹੀ ਨਾਲ ਰਲਦੀ ਹੈ, ਤੇਰੀ ਪੱਗ ਮੇਰੀ ਪੱਗ ਨਾਲ ਰਲਦੀ ਹੈ, ਤੇਰਾ ਗਾਤਰਾ ਮੇਰੇ ਗਾਤਰੇ ਨਾਲ ਰਲਦਾ ਹੈ, ਤੇਰੀ ਕਿਰਪਾਨ ਮੇਰੇ ਕਿਰਪਾਨ ਨਾਲ ਰਲਦੀ ਹੈ, ਖੰਡੇ ਬਾਟੇ ਤੋਂ ਅੰਮ੍ਰਿਤ ਮੈਂ ਛਕਿਆ, ਤੂੰ ਛਕਿਆ, ਇਹ ਚੀਜ਼ਾਂ ਰਲਾਨਾ ਤੂੰ, ਤੇਰੀ ਸੋਚ ਤੇ ਰਲਦੀ ਨਹੀਂ ਯਾਰ, ਤੇਰਾ ਸੁਭਾਅ ਤੇ ਮੇਰੇ ਨਾਲ ਰਲਦਾ ਨਹੀਂ। ਸੁਰਤਾਂ ਮਿਲਾਉਣ ਵਾਲਿਓ ਸੀਰਤ ਮਿਲਾਓ, ਸ਼ਕਲਾਂ ਮਿਲਾਉਣ ਵਾਲਿਓ ਅਕਲ ਮਿਲਾਓ, ਤਾਂ ਗੱਲ ਬਣਦੀ ਹੈ। ਪੁੱਛਣਗੇ ਕਿ ਨਹੀਂ ਪੁੱਛਣਗੇ ਸਾਨੂੰ? ਬੋਲੋ। ਜਿਹੜੇ ਹਿਸਾਬ ਨਾਲ ਅਸੀਂ ਚੀਕਾਂ ਮਾਰਦੇ ਆਂ, ਰੋਂਦੇ ਆਂ, ਤੜਫਦੇ ਆਂ, ਪੁੱਛਣਗੇ ਨਾ ਵੀ ਮੈਂ ਕਿੱਥੇ ਯਾਰ, ਤੂੰ ਕਿੱਦਾਂ ਸੋਚਦਾ, ਫਿਰ ਮੈਨੂੰ ਜੋੜੀ ਮੇਰੇ ਨਾਲ ਜਾਂਦਾ ਆਪਣੇ ਆਪ ਨੂੰ। ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ ਜੀ, ਅਸੀਂ ਮਹਾਰਾਜ ਨਾਲ ਬੜਾ ਪਿਆਰ ਕਰਦੇ ਹਾਂ ਜੀ। ਉਹ ਕਹਿਣਗੇ ਸਮਝੇ ਤੇ ਕੱਖ ਵੀ ਨਹੀਂ ਤੁਸੀਂ। ਮੈਂ ਫੇਰ ਅਰਜ਼ ਕਰਦਾ, ਬੇੜਾ ਬਹਿ ਗਿਆ ਪੁਜਾਰੀ ਦਾ, ਉਹਨੇ ਗਲਤ ਪੱਟੀ ਪੜ੍ਹਾਈ ਹੈ। ਮੇਰਿਓ ਵੀਰੋ, ਭਰਾਵੋ, ਭੈਣੋ, ਉਸ ਦਿਨ ਤੋਂ ਸਟਰੋਂਗ ਹੋ, ਤਕੜਾ ਹੋ, ਤਕੜਾ ਹੋ, ਕਰ ਮੁਕਾਬਲਾ। ਸਾਡੇ ਹਰ ਸਟੇਜ ਤੇ, ਹਰ ਗੁਰਦੁਆਰੇ, ਹਰ ਧਾਰਮਿਕ ਸਥਾਨ ਤੇ ਗੱਲ ਕਹੀ ਜਾਂਦੀ ਤੇ ਅੱਜ ਸਾਡੀ ਕੌਮ ਸੱਚਮੁੱਚ ਸਟਰੋਂਗ ਹੋਈ ਹੋਣੀ ਸੀ। ਜੇ ਗੱਲ ਸਮਝਾਈ ਜਾਂਦੀ, ਹੋ ਤਕੜਾ, ਕਾਇਮ ਹੋ, ਕਰ ਮੁਕਾਬਲਾ। ਵੀਰੋ, ਮੁਕਾਬਲਾ ਕਰਨ ਵਾਲੇ ਪੈਦਾ ਹੋਣੇ ਸੀ ਕਿ ਨਹੀਂ ਸੀ ਹੋਣੇ? ਬੋਲੋ ਗੱਜ ਕੇ, ਗੱਜ ਕੇ। ਦੁੱਖਾਂ ਦੀ ਅੱਖਾਂ ਚ ਅੱਖਾਂ ਪਾ ਕੇ ਖੜਦੇ। ਇਹਨਾਂ ਨੂੰ ਜੇ ਗੁਲਾਬ ਦਾ ਸੁੱਖ ਲੈਣਾ ਆਉਂਦਾ ਹੈ, ਇਹਨਾਂ ਨੂੰ ਕੰਡਿਆਂ ਦਾ ਮੁਕਾਬਲਾ ਪਤਾ ਲੱਗ ਜਾਣਾ ਸੀ ਕਰਨਾ। ਜੇ ਸ਼ਹਿਦ ਖਾਣਾ ਹੈ ਨਾ ਤੇ ਮਧੂ ਮੱਖੀਆਂ ਦਾ ਮੁਕਾਬਲਾ ਕਰਨਾ ਪੈਣਾ, ਲੜਨਗੀਆਂ ਹੁਣ ਇੱਕ ਵਾਰੀ। ਇਹਨਾਂ ਨੂੰ ਸਮਝ ਆ ਜਾਣੀ ਸੀ, ਪਰ ਸਮਝਾਇਆ ਨਹੀਂ।
ਇਹ ਗੱਲ ਸਮਝਾਈ ਨਹੀਂ। ਇਹ ਕਿਹਾ ਹੈ ਤੇਰੇ ਤੇ ਕੋਈ ਤਕਲੀਫ ਨਾ ਆਵੇ, ਤੇਰੇ ਕੋਈ ਦੁੱਖ ਨਾ ਆਵੇ, ਗੋਦੀ ਚੱਕ ਕੇ ਰੱਖੋ ਨਿਆਣਾ, ਚੱਕੀ ਰੱਖ, ਚੱਕੀ ਰੱਖ, ਚੱਕੀ ਰੱਖ, ਫੇਰ ਨਹੀਂ ਤੁਰ ਸਕਦਾ, ਲੱਤਾਂ ਤੇ ਭਾਰ ਨਹੀਂ ਪੈਣਾ। ਜੇ ਬੱਚੇ ਨੂੰ ਤੋਰਨਾ ਚਾਹੁੰਦਾ ਹੈ ਤੇ ਪੈਣ ਦੇ ਭਾਰ ਇਹਦੀਆਂ ਲੱਤਾਂ ਦੇ ਉੱਤੇ, ਤਾਂ ਇਹਦੀਆਂ ਲੱਤਾਂ ਸਟਰੋਂਗ ਹੋਣਗੀਆਂ, ਤਾਂ ਗੋਡੇ ਮਜ਼ਬੂਤ ਹੋਣਗੇ, ਤਾਂ ਪੱਟ ਤਕੜੇ ਹੋਣਗੇ ਇਹਦੇ। ਫਿਰਨ ਦੇ ਇਹਨੂੰ, ਭੱਜਣ ਦੇ। ਇਹ ਨਾ ਕਹਿ ਵੀ ਮੈਂ ਨਿਆਣਾ ਆਪਣਾ ਗੋਦੀ 'ਚ ਚੱਕ ਕੇ ਰੱਖਣਾ, ਇਹ ਗੋਦੀ 'ਚ ਰਹਿਣਗੇ। ਰੱਬ ਕਹਿੰਦਾ ਨਹੀਂ ਭੱਜ, ਭਾਰ ਪਾ ਲੱਤਾਂ ਤੇ। ਪੁਜਾਰੀ ਤੈਨੂੰ ਰੱਬ ਦੀ ਗੋਦੀ 'ਚ ਚਾੜ੍ਹ ਦਿੰਦਾ ਵੀ ਗੋਦੀ ਚੜ੍ਹਿਆ ਰਹਿ, ਮੈਂ ਅਰਦਾਸ ਕਰਤੀ ਐ ਤਾਂ ਕਰਕੇ ਤੇਰੇ ਤੇ ਹੁਣ ਦੁੱਖ ਨਹੀਂ ਆਉਣਾ, ਗੋਦੀ ਚੜ੍ਹਿਆ ਰਹਿ। ਰੱਬ ਨਹੀਂ ਗੋਦੀ ਚਾੜ੍ਹਦਾ, ਚੱਕ ਭੱਜ, ਤੈਨੂੰ ਬਣਾਇਆ ਤੇ ਝੱਲ ਫਿਰ ਹੁਣ ਕਰ ਮੁਕਾਬਲਾ। ਵੀਰੋ, ਦੁੱਖ ਝੱਲਣ ਲਈ ਆਏ ਆ। ਜਿੱਦਣ ਨਾ ਪਿਤਾ ਦੇ ਸਰੀਰ ਚੋਂ ਮਾਂ 'ਚ ਗਏ ਆ ਨਾ, ਤੁਸੀਂ ਪੜ੍ਹੇ ਲਿਖੇ ਬੱਚੇ ਹੋ, ਅਸੀਂ ਉਦਣ ਤੋਂ ਦੁੱਖ ਝੱਲ ਰਹੇ ਆ। ਜਨਮ, ਡੇਟ ਆਫ ਬਰਥ ਕਹਿੰਦੇ ਆ ਅਸੀਂ, ਰੀਸਾਈਕਲ ਹੋ ਰਹੀ ਹੈ ਐਨਰਜੀ, ਕੁਛ ਨਵਾਂ ਨਹੀਂ ਆ ਰਿਹਾ, ਕੁਛ ਜਾ ਨਹੀਂ ਰਿਹਾ। ਇੱਕ ਵਾਰ ਪਾਇਆ ਜੋ ਕੁਛ ਪਾਇਆ ਸੋ ਇੱਕਾ ਵਾਰ। ਪਰ ਜਿੱਦਣ ਬੰਦਾ ਪੈਦਾ ਹੁੰਦਾ ਨਾ, ਧਿਆਨ ਨਾਲ ਸੁਣਿਓ, ਮਾਂ ਦੇ ਢਿੱਡ ਵਿੱਚ ਜਾਣ ਤੱਕ ਕਰੋੜਾਂ ਸੈੱਲ ਲੜਦੇ ਐ ਤੇ ਕਰੋੜਾਂ ਚੋਂ ਇੱਕ ਥਾਂ ਐਸਾ ਆਉਂਦਾ ਜਿੱਥੇ ਜਾ ਕੇ ਲੱਖਾਂ ਰਹਿੰਦੇ ਐ। ਉਦੋਂ ਅੱਗੇ ਫੇਰ ਲੜਦੇ ਲੜਦੇ ਹਜ਼ਾਰਾਂ, ਹਜ਼ਾਰਾਂ ਚੋਂ ਸੈਂਕੜੇ, ਸੈਂਕੜਿਆਂ ਚੋਂ ਵੀ 10 ਦੌੜਦੇ ਐ। ਇੱਧਰ ਸੁਣਿਓ ਧਿਆਨ ਨਾਲ, 10 ਭੱਜਦੇ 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 ਮੁਕਾਬਲਾ ਕਰਦਾ, ਲੜਦਾ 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 ਫਿਰ ਉੱਥੇ ਜਾਂਦਾ ਹੈ, ਜਾ ਕੇ ਫਿਰ ਉਹ ਬੱਚਾ ਮਾਂ ਦੇ ਢਿੱਡ ਵਿੱਚ ਪੈਦਾ ਹੁੰਦਾ ਹੈ। ਮੁਕਾਬਲਾ ਦੁੱਖ ਇਹ ਤੇ ਉੱਥੋਂ ਹੀ ਸਟਾਰਟ ਹੋਇਆ। ਆਖੋ ਸਤਨਾਮ।
ਵਾਹਿਗੁਰੂ।
ਅੱਜ ਕੱਲ ਤੇ ਇੰਟਰਨੈਟ ਤੇ ਵੇਖੋ ਤੁਸੀਂ ਵੀ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਉਸ ਵੇਲੇ ਵੀ ਮੁਕਾਬਲਾ ਕਰਕੇ ਆਇਆ ਦੁੱਖਾਂ ਦਾ। ਮਾਂ ਦੇ ਢਿੱਡ 'ਚ ਵੀ ਦੁੱਖ ਝੱਲਣਾ ਪੈਂਦਾ ਹੈ, ਤਾਂ ਬਣਿਆ ਦੁੱਖ ਝੱਲਿਆ, ਫਿਰ ਜੰਮਿਆ ਤਾਂ ਹੈ। ਜੇ ਮਾਂ ਜਨਮ ਤਕਲੀਫ ਝੱਲਦੀ ਹੈ ਨਾ, ਤੇ ਦੁੱਖ ਤੂੰ ਵੀ ਝੱਲ ਕੇ ਆਇਆ। ਜੇ ਝੱਲਦਾ ਨਾ, ਝੱਲਦੋ ਨਾ, ਤੇ ਮਰ ਜਾਂਦਾ ਅੰਦਰ ਹੀ। ਦੁੱਖ ਝੱਲਿਆ ਤੇ ਪੈਦਾ ਹੋਇਆ। ਦੁੱਖ ਤੋਂ ਬਿਨਾਂ ਤੂੰ ਦੁਨੀਆ ਕਿੱਦਾਂ ਵੇਖਦਾ? ਫੇਰ ਬਹਿ ਗਿਆ ਬੇੜਾ ਪੁਜਾਰੀ ਦਾ ਕਿ ਤੂੰ ਦੁੱਖ ਨਹੀਂ ਆਉਣਾ ਚਾਹੀਦਾ ਤੇਰੇ ਤੇ। ਇਹ ਕਹਿੰਦਾ ਦੁੱਖ ਨਹੀਂ ਆਉਣਾ ਚਾਹੀਦਾ, ਦੁੱਖ ਤੇ ਝੱਲਣਾ ਹੈ। ਸਾਨੂੰ ਸਮਝਾ ਇਹ। ਮੈਂ ਪੁਜਾਰੀ ਦਾ ਅਰਥ ਇਹ ਕਹਿ ਰਿਹਾ, ਪੁਜਾਰੀ ਬੋਦੀ ਵਾਲਾ ਵੀ ਹੋ ਸਕਦਾ ਹੈ, ਧੋਤੀ ਵਾਲਾ ਵੀ ਹੋ ਸਕਦਾ ਹੈ, ਮੁਸਲਮਾਨਾਂ ਵਿੱਚ ਟੋਪੀ ਵਾਲਾ ਵੀ ਹੋ ਸਕਦਾ ਹੈ, ਸਾਡੇ ਵਿੱਚ ਦਾੜ੍ਹੀ ਪੱਗਾਂ ਵਾਲਾ ਵੀ ਹੋ ਸਕਦਾ ਹੈ। ਜਿਹਨੂੰ ਮਤਲਬ ਸਿਰਫ ਤੇ ਸਿਰਫ ਗੋਲਕ ਤੱਕ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਲੋਕ ਗਿਆਨ ਲੈਣ ਇਸ ਗੱਲ ਵਿੱਚ ਇੰਟਰਸਟਡ ਨਹੀਂ। ਉਹਦਾ ਇੰਟਰਸਟ ਹੈ ਕਿ ਤੇਰੀ ਜੇਬ ਚੋਂ ਪੈਸੇ ਪੈਣ ਤੇ ਸਾਡੀਆਂ ਜੇਬਾਂ 'ਚ ਆਉਣ। ਆਖੋ ਸਤਨਾਮ।
ਵਾਹਿਗੁਰੂ।
ਉਹ ਇਹ ਨਹੀਂ ਚਾਹੁੰਦਾ ਵੀ ਤੈਨੂੰ ਅਕਲ ਆਵੇ, ਸਮਝ ਆਵੇ। ਉਹ ਦੁੱਖ ਨੂੰ ਭੰਡਦਾ ਹੈ। ਪਰ ਮਹਾਰਾਜ ਕਹਿੰਦੇ ਨੇ ਦੁੱਖ ਤੇ ਦਾਰੂ ਹੁੰਦਾ ਹੈ, ਦੁੱਖ ਦਾਰੂ, ਸੁੱਖ ਰੋਗ ਪਿਆ।